ਹਾਂਜੀ, ਆਹ ਦੇਖੋ, ਇਸ ਤਰ੍ਹਾਂ ਬੋਟ ਵਿਚਾਰੇ ਆਲ੍ਹਣਿਆਂ ਚੋਂ ਥੱਲੇ ਡਿੱਗ ਰਹੇ ਆ, ਇੰਨੀ ਜ਼ਿਆਦਾ ਗਰਮੀ ਆ। ਤੇ ਸੋ ਮੇਰੀ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਕਿ ਜਿੱਥੇ ਵੀ ਤੁਹਾਨੂੰ ਇਸ ਤਰ੍ਹਾਂ ਪੰਛੀ ਮਿਲਦੇ ਆ, ਉਹਨਾਂ ਨੂੰ ਵੱਧ ਤੋਂ ਵੱਧ ਪਾਣੀ ਪਿਆਓ, ਤਾਂ ਜੋ ਪੰਛੀਆਂ ਦੀ ਤੁਹਾਡੀ ਇੱਕ ਬੂੰਦ ਪਾਣੀ ਦੀ ਨਾਲ ਉਹਨਾਂ ਦੀ ਜ਼ਿੰਦਗੀ ਬਚ ਸਕਦੀ ਆ। ਦੇਖੋ, ਤੇ ਆਹ ਜਿਹੜਾ ਬੋਟ ਆ ਨਾ, ਇਹਦੇ ਖੰਭ ਵੀ ਨਹੀਂ ਸੀ ਆਏ ਜਦੋਂ ਇਹ ਤਿੰਨ ਬੋਟ ਡਿੱਗੇ ਸੀ, ਜਿਨ੍ਹਾਂ ਚੋਂ ਦੋਵਾਂ ਦੀ ਮੌਤ ਹੋ ਗਈ। ਆ ਇੱਕ ਆ ਜਿਹੜਾ ਮਤਲਬ ਕਿ ਥੋੜ੍ਹਾ ਥੋੜ੍ਹਾ ਪਾਣੀ, ਥੋੜ੍ਹੀ ਥੋੜ੍ਹੀ ਚੀਜ਼ ਨਾਲ ਜਿਹੜਾ ਇਹ ਬਚਿਆ, ਤੇ ਪਰਮਾਤਮਾ ਇਹਦੀ ਲੰਮੀ ਉਮਰ ਕਰੇ। ਆ ਇੱਕ ਮੇਰੇ ਵੀਡੀਓ ਵੀਰ ਨੇ ਕਮੈਂਟ ਕੀਤਾ ਸੀ, ਕਹਿੰਦੇ ਭੈਣ ਜੀ ਪਾਣੀ ਪਿਆਉਣ ਦੀ ਗੱਲ ਤੁਸੀਂ ਕਰਦੇ ਆ, ਤੁਸੀਂ ਕਿੰਨਾ ਕੁ ਪਾਣੀ ਪਿਆਉਂਦੇ ਆ? ਤੇ ਮੈਂ ਉਹ ਵੀਰ ਨੂੰ ਦੱਸਦਾ ਵੀ ਸਾਡਾ ਤਾਂ ਚਵੱਚਾ ਵੀ ਭਰਿਆ ਤੇ ਖੇਲ ਵੀ ਭਰੀ ਆ, ਸਾਡੇ ਛੱਤਾਂ 'ਤੇ ਵੀ ਕੁੰਡੇ ਰੱਖੇ ਆ, ਤੇ ਸਾਨੂੰ ਜਿੱਥੇ ਵੀ ਕੋਈ ਜਾਨਵਰ ਮਿਲਦਾ ਤੇ ਅਸੀਂ ਬੇਸ਼ੱਕ ਆਪ ਲੇਟ ਹੋ ਜਾਈਏ, ਪਰ ਅਸੀਂ ਉਸ ਜਾਨਵਰ ਨੂੰ ਪਾਣੀ ਜ਼ਰੂਰ ਪਿਆਉਂਦੇ ਹਾਂ। ਦੇਖੋ, ਨਿੱਕਾ ਜਿਹਾ ਬੋਟ ਆ ਤੇ ਵਿਚਾਰਾ, ਆਹ ਦੇਖੋ, ਛੋਟਾ ਜਿਹਾ ਨਿੱਕਾ ਜਿਹਾ ਬੋਟ ਆ। ਸੋ ਜਿਸ ਤਰ੍ਹਾਂ ਇਹ ਬੋਟ ਆ, ਜਿਵੇਂ ਅਸੀਂ ਆਪਦੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਇਹਨਾਂ ਦੀਆਂ ਮਾਵਾਂ ਲਈ ਵੀ ਇਹ ਓਨੀ ਅਹਿਮੀਅਤ ਰੱਖਦੇ ਆ ਜਿੰਨੇ ਸਾਡੇ ਲਈ ਸਾਡੇ ਬੱਚੇ ਰੱਖਦੇ ਆ। ਅਤੇ ਸੋ ਇਸ ਤਰ੍ਹਾਂ ਕਿਤੇ ਵੀ ਕੋਈ ਵੀ ਬੋਟ ਤੁਹਾਨੂੰ ਮਿਲਦਾ ਤਾਂ ਉਹਨੂੰ, ਚਾਹੇ ਕੋਈ ਪੰਛੀ ਆ ਚਾਹੇ ਕੋਈ ਪਸ਼ੂ ਆ, ਜਿੱਥੇ ਵੀ ਤੁਹਾਨੂੰ ਤਿਹਾਇਆ ਮਿਲਦਾ ਤੇ ਕੋਸ਼ਿਸ਼ ਕਰਿਆ ਕਰੋ ਵੀ ਹਰ ਮੋਟਰ 'ਤੇ ਨੇੜੇ ਤੇੜੇ ਚਵੱਚਾ 'ਤੇ ਪਾਣੀ ਹੁੰਦਾ। ਰਾਹ 'ਚ ਜਾਂਦਿਆਂ ਇੱਕ ਅੱਧੀ ਪੀਪੀ ਜ਼ਰੂਰ ਆਪੋ ਆਪਣੀਆਂ ਗੱਡੀਆਂ 'ਚ ਰੱਖੋ, ਕੋਈ ਭਾਂਡਾ ਰੱਖੋ ਕਿ ਇਸ ਤਰ੍ਹਾਂ ਦੇ ਬੋਟਾਂ ਨੂੰ ਜਿਹੜਾ ਪਾਣੀ ਪਿਆਇਆ ਜਾ ਸਕੇ। ਅਤੇ ਹੈਮਣਾ ਉੱਥੇ ਥੋੜ੍ਹਾ ਥਾਂ ਗਿੱਲਾ ਕਰ ਦੇ, ਗਿੱਲਾ ਕਰਕੇ ਅਤੇ ਉੱਥੇ ਵਹਾ ਦੇ ਵਿਚਾਰੇ ਨੂੰ। ਸੋ ਦੇਖੋ, ਇਸ ਤਰ੍ਹਾਂ ਦੇ ਹਾਲਾਤ ਆ ਜਿਹੜੇ, ਜੇ ਸਾਨੂੰ ਲੋੜ ਆ, ਅਸੀਂ ਚਾਹੁੰਦੇ ਅਸੀਂ ਏਸੀਆਂ ਦੇ ਵਿੱਚ ਬੈਠੀਏ। ਅਸੀਂ ਜਾ ਰਹੇ ਸੀਗੇ ਤੇ ਸੋ ਬਹਿ ਜਾਓ, ਆ ਜਾਓ ਭਾਬੀ ਵਿੱਚ। ਅਸੀਂ ਜਾ ਰਹੇ ਸੀ ਤੇ ਅਚਾਨਕ ਨਿਗਾਹ ਸਾਡੀ ਇਸ ਬੋਟ ਬੋਟ ਦੇ ਉੱਤੇ ਪਈ ਤੇ ਅਸੀਂ ਸੋਚਿਆ ਵੀ ਨਹੀਂ, ਸਭ ਤੋਂ ਪਹਿਲਾਂ ਜ਼ਰੂਰੀ ਇਹ ਆ, ਡਾਕਟਰ ਦੇ ਬਾਅਦ 'ਚ ਵੀ ਜਾਇਆ ਜਾ ਸਕਦਾ। ਸੋ ਇੱਥੇ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਜਿਹੜਾ ਪਾਣੀ ਜ਼ਰੂਰ ਆਪਦੇ ਘਰਾਂ ਦੀਆਂ ਛੱਤਾਂ ਦੇ ਉੱਤੇ, ਆਪਦੀਆਂ ਗਲੀਆਂ ਦੇ ਬਾਰਾਂ ਦੇ ਉੱਤੇ ਕੁੰਡੇ ਭਰ ਭਰ ਜ਼ਰੂਰ ਰੱਖੋ। ਸੜਕ ਆ ਜਿੱਥੇ ਤੁਹਾਡੇ ਰਾਹ ਨੇ, ਰਾਹਾਂ ਦੇ ਉੱਤੇ ਤੁਹਾਡੇ ਦਰਖਤ ਆ, ਉਹਨਾਂ ਰਾਹਾਂ ਦੇ ਉੱਤੇ ਆਲਮੋਸਟ ਹੀ ਸਾਰੇ ਖੇਤਾਂ ਦੇ ਵਿੱਚ ਮੋਟਰਾਂ, ਮੋਟਰਾਂ ਦੇ ਅੱਗੇ ਚਵੱਚੇ ਬਣੇ ਆ। ਕਿਤੇ ਵੀ ਤੁਹਾਨੂੰ ਕੋਈ ਵੀ ਪੰਛੀ ਮਿਲਦਾ ਜਾਂ ਕੋਈ ਤੁਹਾਨੂੰ ਕੋਈ ਵੀ ਪਸ਼ੂ ਮਿਲਦਾ ਜਿਹੜਾ ਤੁਹਾਨੂੰ ਲੱਗਦਾ ਕਿ ਇਹਦੀ ਬਸ ਹੁਣ ਬੇਵਸੀ ਹੋ ਚੁੱਕੀ ਆ, ਵੀ ਇਹ ਜਿਹੜਾ ਪਾਣੀ ਪੀਣ ਤੋਂ ਵੀ ਅਸਮਰੱਥ ਆ, ਤੇ ਉਹਨਾਂ ਨੂੰ ਸੋ ਪਾਣੀ ਜ਼ਰੂਰ ਭਰ ਕੇ ਧਰਿਆ ਕਰੋ। ਤੇ ਦੂਸਰੇ ਨੰਬਰ 'ਤੇ ਆਪੋ ਆਪਣੇ ਰਾਹ ਦੇ ਆਲਿਓ ਦਾਲਿਓ ਸਾਫ਼ ਸਫਾਈ ਜ਼ਰੂਰ ਕਰੋ, ਦਰਖਤਾਂ ਦੇ ਥੱਲੋਂ ਸਾਫ਼ ਸਫਾਈ ਕਰੋ, ਤਾਂ ਜੋ ਰਾਹਗੀਰੀ ਆ ਜਿਹੜੇ ਉਹ ਆਣ ਕੇ ਬੈਠ ਸਕਣ। ਤੇ ਮੈਨੂੰ ਲੱਗਦਾ ਇਹ ਮੇਰੇ ਉਸ ਵੀਰ ਦੀ ਵੀਡੀਓ ਦਾ ਜਵਾਬ ਆ ਜਿਹੜੇ ਮੇਰੇ ਵੀਰ ਨੇ ਕਮੈਂਟ ਕੀਤਾ ਸੀ।
ਆ ਤੈਨੂੰ ਉਸ ਕਮੈਂਟ ਦਾ ਤੇਰੇ ਦਾ ਜਵਾਬ ਆ ਭਰਾਵਾ, ਮੈਂ ਨਹੀਂ ਦਿੱਤਾ ਇਹ ਜਵਾਬ, ਤੈਨੂੰ ਬਾਬੇ ਨਾਨਕ ਨੇ ਦਿੱਤਾ। ਸੋ ਅਸੀਂ ਤਾਂ ਪਾਣੀ ਹਾਰ ਨਹੀਂ ਹੈਗੇ ਗੇ, ਨਾ ਹੀ ਮੈਂ ਜਵਾਬ ਦੇਣ ਦੀ ਆਪਦੀ ਔਕਾਤ ਰੱਖਦੀ ਹਾਂ। ਮੇਰੀਆਂ ਡੋਰੀਆਂ ਉਸ ਗੁਰੂ ਨਾਨਕ ਪਾਤਸ਼ਾਹ ਤੇ ਆ, ਤੇ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਮੈਂ ਤੁਰਨ ਲੱਗੀ, ਦੇਖੋ ਕਿਵੇਂ ਉਹ ਬੋਟ ਵਿਚਾਰਾ ਡਿੱਗਿਆ ਪਿਆ ਸੀਗਾ। ਦੋ ਬੂੰਦ ਪਾਣੀ ਦੀ, ਜੇ ਦੋ ਬੂੰਦ ਖੂਨ ਦੀ ਮਨੁੱਖ ਦੀ ਜ਼ਿੰਦਗੀ ਬਚਾ ਸਕਦੀ ਆ ਨਾ, ਤੇ ਦੋ ਬੂੰਦਾਂ ਪਾਣੀ ਦੀਆਂ ਜਿਹੜੀਆਂ ਇਹ ਪੰਛੀ ਤੇ ਪਸ਼ੂਆਂ ਨੂੰ ਬਚਾ ਸਕਦੀਆਂ। ਕੁਦਰਤ ਇਸ ਚੀਜ਼ ਤੇ ਖੁਸ਼ ਹੁੰਦੀ ਆ, ਨਾ ਕਿ ਈਗੋ ਤੇ ਹੰਕਾਰ 'ਚ ਖੁਸ਼ ਹੁੰਦੀ। ਧੰਨਵਾਦ ਜੀ।